ਆਸ-ਪਾਸ ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਲਗਾਤਾਰ ਤੁਹਾਨੂੰ ਜਿਹੜੀ ਹੈ ਘੱਗਰ ਦੀ ਅਪਡੇਟ ਜਿਹੜੀ ਹੈ ਅਸੀਂ ਦੇ ਰਹੇ ਹਾਂ। ਪਹਿਲਾਂ ਊਂਟਸਰ ਦੇ ਵਿੱਚ ਦਿਖਾਇਆ ਕਿ ਅ, ਘੱਗਰ ਦਾ ਪਾਣੀ ਜਦੋਂ ਵਧਿਆ ਤਾਂ ਪਿੰਡ ਅ, ਜਿਹੜੀਆਂ ਆਸ-ਪਾਸ ਦੇ ਪਿੰਡ ਨੇ ਉਹਨਾਂ ਦੀਆਂ ਅ, ਫਸਲਾਂ ਦੇ ਉੱਪਰ ਜਿਹੜਾ ਖਤਰਾ ਮੰਡਰਾ ਰਿਹਾ। ਤੇ ਇਸ ਸਮੇਂ ਸਰਾਲਾ ਦੇ ਵਿੱਚ ਅਸੀਂ ਮੌਜੂਦ ਹਾਂ। ਮੌਕੇ ਦੇ ਉੱਪਰ ਜਿਹੜੇ ਨੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਹੋਏ ਨੇ, ਐਸਡੀਐਮ ਜਿਹੜੇ ਨੇ ਖੁਦ ਜਾਇਜ਼ਾ ਲੈ ਰਹੇ ਨੇ। ਤੇ ਦੂਜੀ ਤਰਫ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਅ, ਪਾਣੀ ਦਾ ਪੱਧਰ ਜਿਹੜਾ ਹੈ ਅ, ਸੋਲਾਂ ਫੁੱਟ ਦੇ ਕਰੀਬ ਜਿਹੜਾ ਪਹੁੰਚ ਚੁੱਕਿਆ। ਤੇ ਅ, ਜਿਵੇਂ ਪ੍ਰਸ਼ਾਸਨ ਦੇ ਵੱਲੋਂ ਦੱਸਿਆ ਗਿਆ, ਹੁਣ ਜਿਹੜੀ ਅ, ਕੁਝ ਸਮਾਂ ਪਹਿਲਾਂ ਜਿਹੜੀ ਹੈ ਰਿਪੋਰਟ ਆਈ ਹੈ, ਉਸ ਦੇ ਵਿੱਚ ਇਹ ਦੱਸਿਆ ਗਿਆ ਕਿ ਪਾਣੀ ਦਾ ਪੱਧਰ ਅ, ਘਟਣਾ ਸ਼ੁਰੂ ਹੋ ਚੁੱਕਿਆ ਹੈ, ਪਰ ਕਿਤੇ ਨਾ ਕਿਤੇ ਜੋ ਅ, ਅ, ਜੇਕਰ ਗੱਲ ਕਰੀਏ ਤਾਂ ਅ, ਜੋ ਪੱਚੀ ਦਰਿਆ ਉਸ ਦੇ ਨਜ਼ਦੀਕ ਜਿਹੜੇ ਨੇ ਅ, ਪਿੰਡ ਨੇ, ਉਹਨਾਂ ਨੂੰ ਵੀ ਜਿਹੜਾ ਹੈ ਹੁਣ ਪ੍ਰਸ਼ਾਸਨ ਦੇ ਵੱਲੋਂ ਅਲਰਟ ਕਰ ਦਿੱਤਾ ਗਿਆ ਹੈ, ਕਿਉਂਕਿ ਪੱਚੀ ਦਰਿਆ ਦੇ ਅ, ਵਿੱਚ ਜਿਹੜਾ ਪਾਣੀ ਦਾ ਪੱਧਰ ਅ, ਵਧਣਾ ਸ਼ੁਰੂ ਹੋ ਚੁੱਕਿਆ। ਤੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਅ, ਊਂਟਸਰ ਅ, ਜੋ ਨੇ ਅ, ਬੱਲੋਪੁਰ ਦੇ ਸਰਕਾਰੀ ਸਕੂਲ ਦੇ ਵਿੱਚ ਜਿਹੜਾ ਪਾਣੀ ਅ, ਜੋ ਬਾ- ਅ, ਜੋ ਬਾ- ਅ, ਗੱਲ ਕਰੀਏ ਤਾਂ ਘੱਗਰ ਦਾ ਪਾਣੀ ਜਿਹੜਾ ਵੜਨਾ ਸ਼ੁਰੂ ਹੋ ਚੁੱਕਿਆ ਤੇ ਹੋਰ ਅ, ਕਈ ਅ, ਜਿਹੜੇ ਪਿੰਡ ਨੇ ਉਹਨਾਂ ਦੀ ਫਸਲ ਜਿਹੜੀ ਹੈ ਅ, ਬਰਬਾਦ ਅ, ਹੋ ਚੁੱਕੀ ਹੈ ਤਕਰੀਬਨ। ਤੇ ਉਰੇ ਪਿੰਡ ਵਾਸੀ ਜਿਹੜੇ ਨੇ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਨਰਿੰਦਰ ਸਿੰਘ ਜੀ।
ਅ, ਕਿਹੜਾ ਪਿੰਡ ਹੈ ਜੀ ਤੁਹਾਡਾ?
ਆਹ ਨਾਲ ਹੀ ਹੈ ਪਿੰਡ ਮਹਿਦੂਦਾਂ ਜੀ।
ਤੇ ਅ, ਜਿਸ ਤਰ੍ਹਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਅਲਰਟ ਜਾਰੀ ਕੀਤਾ ਗਿਆ ਹੈ ਤੇ ਅ, ਕਿਵੇਂ ਜਿਹੜਾ ਪਿੰਡਾਂ ਦੇ ਵਿੱਚ ਹੁਣ ਅ, ਮਾਹੌਲ ਹੈ?
ਮਾਹੌਲ ਤੇ ਸਹਿਮ ਦਾ ਹੀ ਆ, ਰੋਜ਼ ਘੰਟੇ ਦੇ ਘੰਟੇ ਫੁੱਟਾਂ ਨਾਲ ਫੁੱਟਾਂ ਪਾਣੀ ਵੱਧ ਰਿਹਾ ਜੀ। ਦਰ ਸਾਫ਼ ਨਹੀਂ ਹੋਏ। ਪਹਿਲਾਂ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਲੋਕੀ ਇੱਥੋਂ ਮਿੱਟੀ ਭਰ ਕੇ ਲੈ ਜਾਂਦੇ, ਰੇਤਾ ਲੈ ਜਾਂਦੇ ਸੀ, ਦਰਿਆ ਨੀਵਾਂ ਹੁੰਦਾ ਸੀ। ਹੁਣ ਇਹਦੇ 'ਚ ਨਾ ਤੇ ਕੋਈ ਮਿੱਟੀ ਪੱਟਣ ਦਿੰਦਾ, ਕੋਈ ਸਰਕਾਰੀ ਅਫਸਰ ਨਹੀਂ ਪੱਟਣ ਦਿੰਦਾ। ਆਪ ਦੇ ਆਪ ਲੋਕ ਮਿੱਟੀ ਪੱਟਦੇ ਸੀ, ਰੇਤਾ ਲੈ ਕੇ ਜਾਂਦੇ ਸੀ, ਮਿੱਟੀ ਲੈ ਕੇ ਜਾਂਦੇ ਸੀ। ਪੈਂਤੀ ਸੌ ਦੀ ਤਾਂ ਹੁਣ ਟਰਾਲੀ ਮਿੱਟੀ ਦੀ ਹੋਈ ਪਈ ਹੈ ਤੇ ਉਲਟਾ ਸਾਡੀ ਉਹ ਮਿੱਟੀ ਸਾਡੇ ਖੇਤਾਂ 'ਚ ਰੁੜ ਕੇ ਤਾਂ ਇਹਦੇ ਆਉਂਦੀ ਹੈ, ਸੈਂਪਲਾਂ 'ਚ ਜੰਮਦੀ ਹੈ। ਉਹੀ ਮਿੱਟੀ ਜੇ ਲੋਕਾਂ ਨੂੰ ਚੁੱਕਣ ਦੇਣ ਤੇ ਲੋਕ ਆਪਣੇ ਘਰਾਂ 'ਚ ਵੀ ਪਾਣ, ਆਪਣੇ ਖੇਤਾਂ 'ਚ ਵੀ ਪਾਣ ਤੇ ਕੰਮ ਸੋਲਵ, ਫਿਰ ਨਾ ਇਹ ਆਫਤ ਆਏ। ਹੁਣ ਸਹਿਮ ਦਾ ਮਾਹੌਲ ਤੇ ਸਾਰਾ ਬਣਿਆ, ਗੋਭ 'ਚ ਜੀਰੀਆਂ ਆਈਆਂ ਨੇ, ਕਈਆਂ ਦੀਆਂ ਪੱਕੀਆਂ ਖੜੀਆਂ ਨੇ। ਕੀ ਕਰਾਂਗੇ? ਇਹਦੇ ਨਾਲ ਹੀ ਫਸਲ ਆ, ਛੇ ਮਹੀਨਿਆਂ ਦੀ ਕਮਾਈ ਆ। ਸਹਿਮ ਦਾ ਮਾਹੌਲ ਤੇ ਸਾਰਿਆਂ ਦਾ ਬਣਿਆ ਹੀ ਹੈ ਬਾਈ।
ਸੋ ਜਿਵੇਂ ਇੱਕ ਉਮੀਦ ਹੁੰਦੀ ਹੈ ਕਿ ਫਸਲ ਜਿਹੜੀ ਆ ਹੁਣ ਅ, ਕੁਝ ਸਮੇਂ ਦੇ ਵਿੱਚ ਪੱਕ ਕੇ ਮੰਡੀਆਂ ਦੇ ਵਿੱਚ ਜਾਏਗੀ, ਕੁਝ ਜੋ ਸਹਾਰਾ ਕਿਸਾਨ ਨੂੰ ਲੱਗਦਾ ਹੈ, ਅ, ਕਿਸੇ ਦਾ ਵਿਆਹ ਰੱਖਿਆ ਹੁੰਦਾ ਹੈ, ਕਿਸੇ ਨੇ ਬੱਚਾ ਬਾਹਰ ਭੇਜਣਾ ਹੁੰਦਾ ਹੈ, ਪਰ ਜਿਸ ਤਰ੍ਹਾਂ ਦੀ ਇਹ ਕੁਦਰਤੀ ਆਫਤਾਂ ਆਉਂਦੀਆਂ ਨੇ ਤਾਂ ਜ਼ਰੂਰ ਨੁਕਸਾਨ।
ਨੁਕਸਾਨ ਤੇ ਬਹੁਤ ਵੱਡਾ ਜੇ, ਖਰਾਬੀ ਵਾਲੀ ਹੈ, ਨਾ ਕੋਈ ਸਰਕਾਰ ਇਹਨੂੰ ਪੂਰਾ ਕਰ ਸਕਦੀ ਹੈ। ਜ਼ਿਮੀਂਦਾਰ ਖੇਤੀ ਤੋਂ ਹੀ ਹੈ, ਖੇਤੀ ਤੋਂ ਬਗੈਰ ਹੋਰ ਕਰੇ ਵੀ ਕੀ? ਪਸ਼ੂ ਹੈ, ਮਾਲ ਡੰਗਰ ਹੈ, ਦਾਣਾ ਤੂੜੀ ਉਹ ਖਰਾਬ ਹੋ ਰਹੀ ਹੈ, ਕੱਖ ਉਹ ਨਹੀਂ ਬੀਜੇ ਜਾਣੇ। ਹੁਣ ਮਾਝਾ ਦੁਆਬਾ ਇਹ ਸਾਰਾ ਡੁੱਬਿਆ ਹੀ ਪਿਆ। ਕੀ ਹਾਲ ਹੈ ਲੋਕਾਂ ਦਾ ਉਹ ਬਸ ਇਹੀ।
ਕਾ- ਕਾਰਨ ਕੀ ਮੰਨਦੇ ਹੋ? ਸਭ ਤੋਂ ਵੱਡਾ ਕਾਰਨ ਕੀ ਮੰਨਦੇ ਹੋ? ਸਰਕਾਰਾਂ ਬਹੁਤ ਆ ਚੁੱਕੀਆਂ ਨੇ, ਉੱਨੀ ਸੌ ਤਰਾਨਵੇਂ ਦੇ ਵਿੱਚ ਵੀ ਕਾਰਨ ਬਣੇ ਸੀਗੇ ਹੜ੍ਹ ਦੇ ਇਸ ਇਲਾਕੇ ਦੇ ਵਿੱਚ, ਤੇ ਅ, ਜੇਕਰ ਅ, ਦੂਜੀ ਗੱਲ ਕਰੀਏ ਤਾਂ ਅ, ਦੋ ਹਜ਼ਾਰ ਤੇਈ ਦੇ ਵਿੱਚ ਵੀ ਹਾਲਾਤ ਜਿਹੜੇ ਆ ਅ, ਇਸ ਇਲਾਕੇ ਦੇ ਬਣੇ ਸੀ। ਕਾਰਨ ਕੀ ਮੰਨਦੇ ਹੋ ਕਿ ਸਰਕਾਰਾਂ ਦੀਆਂ ਨਾਕਾਮੀਆਂ ਰਹੀਆਂ ਨੇ?
ਸਰਕਾਰਾਂ ਦੀਆਂ ਨਾਕਾਮੀਆਂ ਤੇ ਹੈ ਹੀ ਹੈ ਨੇ ਬਾਈ। ਕਾਰਨ ਕੀ ਹੈ ਵੀ ਲੋਕਾਂ ਨੂੰ ਖੁੱਲੀ ਛੁੱਟੀ ਦਿੱਤੀ ਜਾਣ, ਲੋਕ ਇਹਦੇ ਚੋਂ ਮਿੱਟੀ ਚੱਕਣ, ਕੋਈ ਬੰਨਾਂ ਤੇ ਲਾਣ, ਕੋਈ ਆਪਣੇ ਖੇਤਾਂ 'ਚ ਪਾਣ, ਕੋਈ ਘਰਾਂ 'ਚ ਪਾਣ। ਮਿੱਟੀ ਜਦੋਂ ਬਾਰਿਸ਼ ਪੈਂਦੀ ਹੈ, ਬਾਰਿਸ਼ਾਂ ਨਾਲ ਖੇਤਾਂ 'ਚ ਰੁੜ ਕੇ ਹੀ ਦਰਿਆ ਦੇ ਵਿੱਚ ਆ ਰਹੀ ਹੈ। ਮਿੱਟੀ ਵੀ ਕਿਸਾਨਾਂ ਦੀ ਹੈ, ਇਹ ਨਹੀਂ ਕਿ ਮਿੱਟੀ ਜਾਂ ਉੱਤੋਂ ਆ ਰਹੀ ਹੈ। ਉਹੀ ਮਿੱਟੀ ਨਿਕਲ ਜੇ ਤੇ ਖੇਤਾਂ 'ਚ ਪੈ ਜੇ, ਹੋਰ ਜਗ੍ਹਾ ਤੇ ਪੈ ਜੇ ਤੇ ਇਹ ਸਾਫ਼ ਰਹਿਣ।
ਜੇ ਮਿੱਟੀ ਪੱਟੀ ਜਾਏਗੀ, ਕਬਾੜ ਨਹੀਂ ਹੋਏਗਾ, ਝੁੰਡ ਨਹੀਂ ਹੋਣਗੇ, ਦਰਖਤ ਨਹੀਂ ਹੋਣਗੇ। ਤੁਸੀਂ ਵੇਖੋ ਇਹਦੇ ਵਿੱਚ ਕਿੱਡੇ ਕਿੱਡੇ ਦੇ ਪੇਡੇ ਖੜੇ ਸੀ, ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਦੇ ਵਿੱਚ ਮਿੱਟੀ ਤੇ ਦਰਖਤ ਨੇ ਜਿਹੜੇ ਪਾਣੀ ਰੋਕ ਰਹੇ ਨੇ। ਤੇ ਪਿਛਲੇ ਪਿੰਡਾਂ ਦੀ ਰਾਮਪੁਰ, ਚਮਾਰੂ, ਇਹਨਾਂ ਪਿੰਡਾਂ ਦਾ ਬੇੜਾ ਗਰਕ ਕਰਨ ਦੇ ਨੇ ਸੈਂਪਲ ਦੇ ਵਿੱਚ ਜਿਹੜੇ ਝੁੰਡ ਦੇ ਦਰਖਤ ਉੱਗੇ ਨੇ। ਕਾਰਨ ਪਾਣੀ ਦਾ ਰਸਤਾ ਨਹੀਂ, ਉਹ ਮਿੱਟੀ ਨੇ ਤੇ ਝੁੰਡਾਂ ਨੇ ਜਗ੍ਹਾ ਮੱਲੀ ਹੋਈ ਏ। ਦਰਿਆਵਾਂ ਨੂੰ ਸਫਾਈ ਸੈਫਲ ਨੇ, ਜਿਵੇਂ ਆ ਸੈਫਲ ਹੀ ਰੋਕਣ, ਸੈਫਲ ਨੇ ਸਰਕਾਰੀ, ਤੇ ਮਿੱਟੀ ਉਰੇ ਰੁਕਦੀ ਕਿੱਥੇ ਆ? ਜਿੱਥੇ ਸੈਫਲ ਹੈ, ਜਿੱਥੇ ਪੱਥਰ ਲੱਗਿਆ ਹੋਇਆ। ਅੱਗੇ ਦਰਿਆ ਆਪਣਾ ਰਾਹ ਆਪ ਬਣਾਉਂਦਾ ਹੈ। ਇਹਨੂੰ ਨਾ ਤਾਂ ਕੋਈ ਸਿੱਧਾ ਕਰ ਸਕਦਾ ਹੈ। ਜੇ ਕੋਈ ਕਹਿ ਦੇ ਸਰਕਾਰ ਵੀ ਇਹਦੇ ਵਲ ਕੱਢਾਂਗੇ, ਨੋ, ਪਾਣੀ ਦਾ ਰਾਹ ਪਾਣੀ ਆਪ ਬਣਾਉਂਦਾ ਹੈ। ਪਰ ਜਿੱਥੇ ਪਾਣੀ ਦਾ ਇਨਸਾਨ ਨੇ ਸੈਫਲ ਲਾਇਆ, ਅੜਿੱਕਾ ਬਣਾਇਆ, ਰੁਕਿਆ ਹੋਇਆ, ਉਹਨਾਂ ਨੂੰ ਸਾਫ਼ ਕਰਨ ਵਾਸਤੇ ਆਮ ਲੋਕਾਂ ਨੂੰ ਖੁੱਲੀ ਛੁੱਟੀ ਦਿੱਤੀ ਜਾਏ ਵੀ ਜਿੰਨੀ ਤੁਹਾਡੀ ਮਰਜ਼ੀ ਹੈ ਤੁਸੀਂ ਮਿੱਟੀ ਪੱਟ ਲਓ। ਮਿੱਟੀ ਪੱਟੀ ਜਾਏਗੀ, ਪਾਣੀ ਨਿਕਲ ਜਾਏਗਾ, ਅੜਿੱਕਾ ਨਹੀਂ ਬਣੇਗਾ ਪਾਣੀ ਨੂੰ।
ਬਿਲਕੁਲ। ਬਾਈ, ਕੀ ਨਾਮ ਹੈ ਤੁਹਾਡਾ?
ਅੰਗਰੇਜ਼ ਸਿੰਘ ਜੀ, ਕਮਾਲਪੁਰ ਜੀ।
ਕਿਹੜਾ ਪਿੰਡ ਹੈ ਤੁਹਾਡਾ? ਤੇ ਤੁਹਾਡਾ ਪਿੰਡ ਵੀ ਹਰ ਵਾਰ ਜਿਹੜਾ ਹੈ, ਅ, ਜਿਵੇਂ ਪਿਛਲੇ ਵਾਰ ਦੋ ਹਜ਼ਾਰ ਤੇਈ ਦੇ ਵਿੱਚ ਕਾਫੀ ਨੁਕਸਾਨ ਤੁਹਾਡੇ ਪਿੰਡ ਦੇ ਵਿੱਚ ਕਮਾਲਪੁਰ ਦੇ ਵਿੱਚ ਹੋਇਆ ਸੀ, ਕਿਉਂਕਿ ਨੇੜੇ ਜਿਹੜੀ ਹੈ ਐਸ ਵਾਈ ਐਲ ਲੱਗਦੀ ਹੈ ਤੁਹਾਡੇ ਤੇ ਘੱਗਰ ਵੀ ਲੱਗਦਾ ਹੈ, ਤੇ ਹੁਣ ਕਿਵੇਂ ਦਾ ਉਸ ਇਲਾਕੇ ਦੇ ਵਿੱਚ ਖਤਰਾ?
ਹੁਣ ਮਾਹੌਲ ਸਾਡੇ ਪਿੰਡ ਦਾ ਸਹਿਮਿਆ ਹੋਇਆ, ਕੋਈ ਪਤਾ ਨਹੀਂ ਲੱਗਦਾ ਕਦੋਂ ਬੰਨ ਟੁੱਟ ਜਾਣੇ ਜੀ। ਪਾਣੀ ਦਾ ਓਵਰਲੋਡ ਜ਼ਿਆਦਾ ਹੈ ਜੀ। ਜ਼ਿਆਦਾ ਸਭ ਤੋਂ ਵੱਡੀ ਗੱਲ ਇਹ ਹੈ, ਸੈਫਲ ਨਹੀਂ ਸਾਫ਼ ਕਰਦੇ ਜੀ। ਜਦੋਂ ਪਾਣੀ ਆਉਂਦਾ ਉਦੋਂ ਪ੍ਰਸ਼ਾਸਨ ਆ ਜਾਂਦਾ ਹੈ ਤੇ ਅੱਗੋਂ ਪਿੱਛੋਂ ਕਰ ਕਰਦੇ ਨਹੀਂ ਸਾਫ਼। ਅੱਗੋਂ ਪਿੱਛੋਂ ਸਾਫ਼ ਕਰਨੇ ਚਾਹੀਦੇ ਨੇ ਨਾ ਜੀ। ਹੁਣ ਇੱਥੋਂ ਝੂਣ ਬੜੇ ਨੇ, ਮਿੱਟੀ ਨਹੀਂ ਚੁੱਕਣ ਦਿੰਦੇ ਕਿਸੇ ਨੂੰ। ਮਿੱਟੀ ਚੁੱਕੀ ਜਾਵੇ ਤੇ ਸਫਾਈ ਹੋ ਜੇ, ਪਾਣੀ ਲੰਘਦਾ ਹੋ ਜੇ।
ਹਾਲੇ ਵੀ ਤੁਹਾਡੇ ਪਿੰਡ ਦੇ ਵਿੱਚ ਕੋਈ ਅ, ਜਿਹੜਾ ਬੰਦਾ ਟੁੱਟਿਆ ਕੋਈ?
ਨਹੀਂ, ਸਾਡੇ ਤਾਂ ਵੈਸੇ
ਜੇ ਊਂਟਸਰ ਸਾਈਡ ਜਿਹੜਾ ਹੈ, ਕਮਾਲਪੁਰ ਸਾਈਡ ਜਿਹੜਾ ਕੋਈ ਬੰਦਾ ਟੁੱਟਿਆ, ਸੌ ਫੁੱਟ ਦਾ ਪਾੜ ਪਿਆ, ਕੁਝ ਹੈ ਇਵੇਂ ਦੀ ਗੱਲ?
ਨਹੀਂ, ਉਹ ਤਾਂ ਨਹੀਂ ਹੈ ਜੀ ਹਾਲੇ। ਹਾਂ ਜੀ, ਕੋਈ ਤਵਾਰ ਕੋਈ ਨਹੀਂ, ਪਾਣੀ ਨਾਲ ਲੱਗਾ ਬੰਦੇ ਤੇ ਜੀ। ਕ- ਕਿਸੇ ਟਾਈਮ ਵੀ ਟੁੱਟ ਸਕਦਾ ਜੀ ਬੰਦਾ। ਹਾਂ ਜੀ।
ਅ, ਜਿਵੇਂ ਤੁਹਾਡਾ ਪਿੰਡ ਕਾਫੀ ਮਾਰ ਜਿਹੜੀ ਹੈ ਤੁਹਾਡੇ ਪਿੰਡ ਨੂੰ, ਕਦੇ ਪ੍ਰਸ਼ਾਸਨਿਕ ਅਧਿਕਾਰੀ, ਕਦੇ ਅ, ਰਾਜਨੀਤਿਕ ਲੋਕ ਤੁਹਾਡੇ ਉੱਤੇ ਆਉਂਦੇ ਹੋਣੇ, ਗੱਲਾਂ ਜ਼ਰੂਰ ਕਰਦੇ ਹੋਣੇ ਕਿ ਅ, ਜਿਹੜਾ ਹੈ ਇਸ ਇਲਾਕੇ ਦੇ ਵਿੱਚ ਜਿਹੜੀ ਅਸੀਂ ਵਿਕਾਸ ਕਰਾਂ, ਕਦੇ ਹੋਈ ਇਹ ਚੀਜ਼?
ਲੋਕ ਰਾਖੀ ਕਰ ਰਹੇ।
ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਅਧਿਕਾਰੀ ਨਹੀਂ ਆਉਂਦਾ ਜੀ, ਕੋਈ ਪ੍ਰਸ਼ਾਸਨ ਨਹੀਂ ਆਉਂਦਾ ਜੀ। ਆਮ ਹੀ ਜ਼ਿਮੀਂਦਾਰ ਜ਼ਿਮੀਂਦਾਰ ਦੇ ਕੰਮ ਆਉਂਦਾ ਜੀ। ਪਿੱਛੇ ਪਾਣੀ ਆਇਆ ਸੀ ਦੋ ਹਜ਼ਾਰ ਤੇਈ ਚ ਤੇ ਇੱਧਰੋਂ ਮਾਝਾ ਦੁਆਬਾ ਆਇਆ ਸੀ, ਉਹਨਾਂ ਕੀਤੀ ਸੀ ਹੈਲਪ ਜੀ। ਬਾਕੀ ਪ੍ਰਸ਼ਾਸਨ ਦੀ ਤਾਂ ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈ।
ਰਾਜਨੀਤਿਕ ਲੋਕ,
ਰਾਜਨੀਤੀ ਦਾ ਵੈਸੇ ਹੁਣ ਵੋਟਾਂ ਦੇ ਚੱਕਰ ਕਰਕੇ ਆ ਰਹੇ ਆ। ਇਹਨਾਂ ਨੂੰ ਵੋਟਾਂ ਚਾਹੀਦੀਆਂ ਨੇ, ਵੋਟ ਸਾਰੇ ਇਹੀ ਕੰਮ ਹੈ ਜੀ।
ਅ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦਾ।
ਇਹਨਾਂ ਨੂੰ ਵੋਟਾਂ ਚਾਹੀਦੀਆਂ, ਵੋਟਾਂ ਪੈ ਗਈਆਂ, ਕੌਣ ਪੁੱਛਦਾ ਜੀ? ਹੁਣ ਤਾਂ ਸਾਰੇ ਮੰਤਰੀ ਆ ਰਹੇ ਆ, ਐਮ ਐਲ ਏ ਆ ਰਹੇ ਆ ਜੀ। ਕੱਲ੍ਹ ਸੁਖਬੀਰ ਸਿੰਘ ਬਾਦਲ ਵੀ ਆਏ ਸੀ। ਹੁਣ ਇਹਨਾਂ ਦਾ ਵੋਟਾਂ ਦਾ ਚੱਕਰ ਹੈ ਜੀ, ਇਹਨਾਂ ਨੂੰ ਵੋਟਾਂ ਚਾਹੀਦੀਆਂ ਨੇ, ਵੋਟਾਂ ਤੋਂ ਬਾਅਦ ਕੋਈ ਨਹੀਂ ਪੁੱਛਦਾ ਜੀ। ਹਾਂ ਜੀ।
ਹੁਣ ਇੱਕ ਸਹੀ ਬੋਲਿਆ ਸੀ ਲੀਡਰ, ਉਹ ਜਨਤਾ ਦੇ ਹੱਕ 'ਚ ਬੋਲਿਆ ਤੇ ਵੇਖ ਲਓ ਤੁਹਾਡੇ ਸਾਹਮਣੇ ਅੱਜ ਉਹਦਾ ਸਾਰਾ ਕੁਝ ਹੀ ਖੋਹ ਲਿਆ। ਉਹ ਬੋਲਿਆ ਤਾਂ ਹੈ ਨਾ ਲੋਕਾਂ ਦੇ ਹੱਕ 'ਚ, ਲੋਕ ਖੜਨਗੇ ਨਾ ਕੱਲ, ਲੋਕ ਵੀ ਖੜਨਗੇ ਵੀ ਸਾਡੇ ਹੱਕ 'ਚ ਖੜਿਆ। ਜਿਹੜਾ ਲੋਕਾਂ ਨਾਲ ਆ, ਲੋਕ ਉਹਦੇ ਨਾਲ। ਹੁਣ ਤੁਹਾਡੇ ਸਾਹਮਣੇ ਉਹਦੀ ਸਾਰੀ ਸਪੋਰਟ।
ਉਹਨਾਂ ਦੇ ਤਾਂ ਦਿਖਾਤੇ ਹੈ ਕਿ ਉਹਨਾਂ ਦੀ ਸਿਕਿਉਰਿਟੀ ਵੀ ਵਾਪਸ ਲਈ ਹੈ। ਸਨੌਰ ਤੋਂ ਵਿਧਾਇਕ ਨੇ ਹਰਮੀਤ ਸਿੰਘ ਪਠਾਨ ਮਾਜਰਾ, ਤੇ ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਲਈ ਹੈ ਤੇ ਉਹਨਾਂ ਦੇ ਪਰਚਾ ਵੀ ਜਿਹੜਾ ਹੈ, ਅ, ਪੁਰਾਣਾ ਕੋਈ, ਜਿਵੇਂ ਦੱਸ ਰਹੇ ਨੇ ਕਿ ਪੁਰਾਣਾ ਕੋਈ ਸ਼ਿਕਾਇਤ ਸੀਗੀ, ਉਹ ਸ਼ਿਕਾਇਤ ਤੋਂ ਬਾਅਦ ਇਹ ਪਰਚਾ ਹੋਇਆ ਹੈ, ਤੇ ਕਿਵੇਂ ਦੇਖਦੇ ਹੋ ਸਰ?
ਬਾਈ ਜੀ, ਉਹਨੇ ਜਨਤਾ ਦੀ ਆਵਾਜ਼ ਸੁਣੀ, ਲੋਕਾਂ ਦਾ ਦਰਦ ਸਮਝਿਆ, ਜ਼ਮੀਨ ਨਾਲ ਜੁੜਿਆ ਹੋਇਆ ਲੀਡਰ ਹੈ ਉਹ। ਕੋਈ ਗੱਲ ਨਹੀਂ, ਜੇ ਉਹਨੇ ਲੈ ਲਿਆ ਕੋਈ ਨਹੀਂ, ਵੋਟਾਂ ਫੇਰ ਆ ਗਈਆਂ, ਲੋਕਾਂ ਨੇ ਫੇਰ ਹੱਥਾਂ ਤੋਂ ਚੱਕ ਲੈਣਾ ਹੈ।
ਪੁਲਿਸ ਤਾਂ ਇਹ ਵੀ ਦਿਖਾ ਰਹੀ ਹੈ ਕਿ ਪੁਲਿਸ ਦੇ ਉੱਪਰ ਫਾਈ- ਅ, ਜਿਹੜੀ ਹੈ ਫਾਇਰਿੰਗ ਕੀਤੀ ਹੈ, ਭੱਜ ਗਏ ਆ ਉੱਥੋਂ।
ਦਿੱਲੀ ਵਾਲਿਆਂ ਨੇ ਸੌ ਕੁਛ ਕਰਨਾ, ਕਹਿੰਦੇ ਨੇ ਨਾ ਜੀ, ਪੰਜਾਬ ਦੇ ਚੱਲ ਰਹੀ ਦਿੱਲੀ ਵਾਲਿਆਂ ਦੀ, ਤੇ ਉਹਨੇ ਸ਼ਰੇਆਮ ਜੱਟ ਨੇ ਕਹਿਤਾ ਵੀ ਨਹੀਂ, ਗਲਤ ਹੋ ਰਿਹਾ। ਕੋਈ ਨਹੀਂ, ਆਇਆ ਡੇਢ ਸਾਲ, ਦੱਸ ਦੇਣਗੇ ਸਨੌਰ ਵਾਲੇ ਫੇਰ, ਹਾਂ ਵੀ ਆ ਜਾ ਇੱਧਰ, ਕਿਉਂਕਿ ਲੋਕਾਂ ਨਾਲ ਹੈ, ਲੋਕਾਂ ਨਾਲ ਹੀ ਸਾਰਾ ਕੁਛ ਹੈ। ਜਿਹੜਾ ਲੋਕਾਂ ਨਾਲ ਖੜੇਗਾ, ਲੋ- ਲੋਕ ਉਹਦੇ ਨਾਲ ਖੜਨਗੇ।
ਸੋ ਅ, ਗੱਲ ਘੱਗਰ ਦੀ ਕਰਾਂਗੇ। ਘੱਗਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਅ, ਦਿਖਾ ਰਹੇ ਹਾਂ ਕਿ ਲਗਾਤਾਰ ਜਿਹੜੇ ਨੇ ਪ੍ਰਸ਼ਾਸਨਿਕ ਅਧਿਕਾਰੀ ਗਰਾਊਂਡ ਜ਼ੀਰੋ ਦੇ ਉੱਪਰ ਉਤਰੇ ਹੋਏ ਨੇ, ਚਾਹੇ ਫਿਰ ਅ, ਗੱਲ ਕੀਤੀ ਜਾਵੇ ਐਸਡੀਐਮ ਹੋਣ, ਜੇਈ ਹੋਣ, ਐਸਡੀਓ ਹੋਣ, ਅ, ਸਾਰੇ ਜਿਹੜੇ ਅਧਿਕਾਰੀ ਇਸ ਸਮੇਂ ਅ, ਜੋ ਨੇ ਗਰਾਊਂਡ ਜ਼ੀਰੋ ਦੇ ਉੱਪਰ ਨੇ। ਅ, ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅ, ਪਿੰਡ ਸਰਾਲਾ ਦੀਆਂ ਦਿਖਾ ਰਹੇ ਹਾਂ, ਜਿੱਥੇ ਇਸ ਸਮੇਂ ਅ, ਜੋ ਹੈ ਪਾਣੀ ਦਾ ਪੱਧਰ ਅ, ਕਰੀਬ ਜੋ ਦੱਸਿਆ ਜਾ ਰਿਹਾ ਕਿ ਇੱਕ ਵਾਰ ਅ, ਦਿਖਾ ਦਈਏ ਕਿ ਪਾਣੀ ਦਾ ਪੱਧਰ ਜਿਹੜਾ ਹੈ ਸੋਲਾਂ ਫੁੱਟ ਦੇ ਕਰੀਬ ਹੈ, ਤੇ ਅ, ਜੋ ਜਾਣਕਾਰੀ ਮਿਲੀ ਹੈ ਕਿ ਸਵੇਰੇ ਅ, ਇਸ ਦਾ ਪੱਧਰ ਜਿਹੜਾ ਸਤਾਰਾਂ ਫੁੱਟ ਤੋਂ ਕ੍ਰੋਸ ਕਰ ਗਿਆ ਸੀ, ਪਰ ਕਿਤੇ ਨਾ ਕਿਤੇ ਹੁਣ ਅ, ਘੱਗਰ ਦਾ ਪਾਣੀ ਜਿਹੜਾ ਹੈ, ਅ, ਘਟਣਾ ਸ਼ੁਰੂ ਹੋ ਚੁੱਕਿਆ ਹੈ। ਲੋਕਾਂ ਨੂੰ ਜਿਹੜਾ ਹੈ ਘੱਗਰ ਦੇ ਨਜ਼ਦੀਕ ਨਾ ਜਾਣ ਦੀ ਅਪੀਲ ਪ੍ਰਸ਼ਾਸਨ ਦੇ ਵੱਲੋਂ ਹੈ ਕਿ ਘੱਗਰ ਦੇ ਨਜ਼ਦੀਕ ਨਾ ਜਾਇਆ ਜਾਵੇ। ਊਂਟ ਜੋ ਨੇ ਬੱਲੋਪੁਰ, ਅ, ਰਾਏਪੁਰ, ਨਨਹੇੜੀ ਜਿਹੜਾ ਹੈਗਾ ਹੈ, ਅ, ਨਨਹੇੜੀ ਪਿੰਡ ਨੂੰ ਵੀ ਅਲਰਟ ਤੇ ਰੱਖਿਆ ਗਿਆ ਸੀ। ਤੇ ਅ, ਜੇਕਰ ਗੱਲ ਕੀਤੀ ਜਾਵੇ ਤਾਂ ਚਮਾਰੂ ਕਾਮੀ ਦੇ ਵਿੱਚ ਇਸ ਸਮੇਂ ਜਿਹੜਾ ਹੈ, ਅ, ਪਾਣੀ ਦਾ ਪੱਧਰ ਵਧਿਆ ਹੋਇਆ ਹੈ ਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ, ਪਰ ਪ੍ਰਸ਼ਾਸਨ ਇਹ ਕਹਿੰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਅ, ਜਿਹੜੀ ਹੈ ਹੁਣ ਇੱਕ ਅ, ਘਬਰਾਉਣ ਦੀ ਲੋੜ ਨਹੀਂ ਹੈ, ਸਥਿਤੀ ਅ, ਜਿਹੜੀ ਹੈ ਕੰਟਰੋਲ ਦੇ ਵਿੱਚ ਹੈ। ਪ੍ਰਸ਼ਾਸਨਿਕ ਅਮਲਾ ਜਿਹੜਾ ਇਸ ਸਮੇਂ ਅ, ਪੂਰੀ ਤਰ੍ਹਾਂ ਜਿਹੜਾ ਹੈ ਅ, ਜੋ ਗਰਾਊਂਡ ਜ਼ੀਰੋ ਦੇ ਉੱਪਰ ਅ, ਲੱਗਿਆ ਹੋਇਆ ਹੈ। ਤਰ੍ਹਾਂ ਲਗਾਤਾਰ ਤੁਹਾਨੂੰ ਜਿਹੜੀ ਹੈ ਘੱਗਰ ਦੀ ਅਪਡੇਟ ਦੇ ਰਹੇ ਹਾਂ ਤੇ ਇਸ ਸਮੇਂ ਸਰਾਲਾ ਦੀਆਂ ਫਿਰ ਤਸਵੀਰਾਂ ਦਿਖਾ ਦਈਏ, ਜੋ ਸਥਾਨਕ ਲੋਕ ਨੇ, ਪਿੰਡ ਵਾਸੀ ਨੇ, ਉਹ ਇੱਥੇ ਪਹੁੰਚੇ ਹੋਏ ਨੇ। ਬਾਈ ਜੀ, ਕੀ ਨਾਮ ਹੈ?
ਸੁਖਦੇਵ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਕਪੂਰੀ ਜੀ।
ਤੇ ਅ, ਕੀ ਜਿਹੜੀ ਹੈ ਤੁਸੀਂ ਜਿਸ ਤਰ੍ਹਾਂ ਗੱਲ ਕਰ ਰਹੇ ਸੀਗੇ ਕਿ ਅ, ਇੱਥੇ ਜਿਵੇਂ ਪ੍ਰਸ਼ਾਸਨ ਵੀ ਲੱਗਿਆ ਹੋਇਆ ਹੈ, ਕੀ ਕਮੀ ਲੱਗੀ?
ਸਰ ਜੀ, ਪ੍ਰਸ਼ਾਸਨ ਲੱਗਿਆ ਵਾ, ਉਹਨਾਂ ਨੇ ਮਸ਼ੀਨਾਂ ਇੱਧਰ ਖੜਾਈ ਵੀ ਦੀਆਂ, ਕੋਈ ਮਸ਼ੀਨ ਇੱਥੇ ਲੱਗੀ ਜਦ ਮੈਂ ਸਵੇਰੇ ਆਇਆ ਜੀ। ਔਰ ਅਸੀਂ ਆ ਕੇ ਪ੍ਰਸ਼ਾਸਨ ਨੂੰ ਕਿਹਾ ਵੀ ਮਸ਼ੀਨਾਂ ਲਾਓ ਜੀ, ਕਬਾੜ ਬੜਾ, ਪਾਣੀ ਡਾਫ ਵੀ ਪਿੱਛੇ ਸਾਰੀਆਂ ਕਿਸਾਨਾਂ ਦੀਆਂ ਜੀਰੀਆਂ ਜਿਹੜੀਆਂ ਡੁੱਬੀਆਂ। ਤੇ ਅ, ਆਪਣਾ ਜਿਹੜੇ ਇੱਥੇ ਮੌਦੇ ਮੌਜੂਦੇ ਸੀ, ਉਹਨਾਂ ਨੇ ਕਿਹਾ ਕਿ ਅਸੀਂ ਘੰਟੇ ਤੱਕ ਲਾਉਂਦੇ ਹਾਂ, ਦੋ ਘੰਟੇ ਤੱਕ ਲਾਉਂਦੇ ਹਾਂ, ਲਾਇਆ ਨਹੀਂ। ਫਿਰ ਉਹਦੇ ਐਸਡੀਐਮ ਸਾਹਿਬ ਆ ਗਏ। ਜਦੋਂ ਅਸੀਂ ਐਸਡੀਐਮ ਸਾਹਿਬ ਨੂੰ ਬੇਨਤੀ ਕੀਤੀ ਜੀ, ਐਸਡੀਐਮ ਸਾਹਿਬ ਤੁਸੀਂ ਇਹ ਕਰੋ ਜੀ ਕਿਰਪਾ ਸਾਡੇ ਤੇ ਵੀ ਇਹ ਲਾਓ ਜੀ, ਪਾਣੀ ਨਿਕਲ ਜਾਏਗਾ ਤੇ ਪਿੱਛੇ ਜਿਹੜੀਆਂ ਫਸਲਾਂ ਬਚ ਜਾਣਗੀਆਂ। ਐਸਡੀਐਮ ਸਾਹਿਬ ਨੇ ਵੀ ਆਨਾਕਾਨੀ ਕਰਕੇ ਜਦੋਂ ਬਹੁਤ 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 ਜ਼ਿਆਦਾ ਜਦੋਜਹਿਦ ਹੋਈ ਤਾਂ ਮਸ਼ੀਨਾਂ ਲਾਈਆਂ ਜੀ, ਤਾਂ ਇਹ ਕੱਟਣ ਲੱਗੇ ਆ। ਇਹ ਐਸਡੀਐਮ ਸਾਹਿਬ ਕਹਿ ਰਹੇ ਪਾਣੀ ਘਟ ਗਿਆ, ਪਾਣੀ ਅਜੇ ਸੋਲਾਂ ਫੁੱਟ ਦੇ ਉੱਤੇ ਜਾ ਰਿਹਾ, ਪਾਣੀ ਕੋਈ ਨਹੀਂ ਘਟਾਇਆ, ਕੋਈ ਲੈਵਲ ਨਹੀਂ।
ਕਪੂਰੀ ਦੀ ਗੱਲ ਕਰ ਰਹੇ ਹਾਂ, ਕੱਲ ਇੱਕ ਗੱਲ ਸਾਹਮਣੇ ਆਈ ਸੀ ਕਿ ਅ, ਕਪੂਰੀ, ਦੜਵਾ ਅ, ਤੇ ਊਂਸਰ ਸਾਈਡ ਜਿਹੜਾ ਇੱਕ ਨੱਕਾ ਟੁੱਟਿਆ ਹੈ, ਅ, ਡੇਢ ਸੌ ਫੁੱਟ ਦਾ ਪਾੜ ਪਿਆ ਹੈ, ਕੀ ਉੱਥੇ ਇਸ ਤਰ੍ਹਾਂ ਦੀ ਸਥਿਤੀ ਹੈ?
ਨਹੀਂ ਨਹੀਂ, ਨਾ ਨਾ ਜੀ, ਕੋਈ ਸਥਿਤੀ ਨਹੀਂ, ਕੋਈ ਪਾੜ ਨਹੀਂ।
ਤੇ ਪਾਣੀ ਦਾ ਪੱਧਰ ਇਸ ਸਮੇਂ ਕਿਵੇਂ ਹੈ ਪਿੰਡਾਂ ਦੇ ਵਿੱਚ, ਰਿਹਾਇਸ਼ੀ ਇਲਾਕੇ?
ਨਹੀਂ, ਪਾਣੀ ਉੱਧਰ ਪਾਣੀ ਨਹੀਂ ਬੰਨ ਲੱਗਿਆ ਉੱਧਰਲੇ ਪਾਸੇ, ਉੱਧਰ ਕੋਈ ਪਾਣੀ ਨਹੀਂ। ਪਾਣੀ ਜੇ ਨਾ ਇਹ ਸਾਫ਼ ਕਰਦੇ ਫਿਰ ਉੱਧਰ ਸਾਇਦ ਨੁਕਸਾਨ ਹੋ ਜਾਣਾ।
ਫਸਲ ਵਗੈਰਾ ਨੂੰ ਵੀ, ਕਿਉਂਕਿ ਕਿਸਾਨਾਂ ਦੀ ਫਸਲ ਜਿਹੜੀ ਹੈ ਹੁਣ ਪੱਕ ਚੁੱਕੀ ਹੈ ਤੇ ਫਸਲ ਵਗੈਰਾ ਨੂੰ ਵੀ ਨੁਕਸਾਨ ਜਿਹੜਾ ਇਸ ਦਾ?
ਨਹੀਂ, ਨੁਕਸਾਨ ਦਾ ਦੇਖੋ ਜੀ ਬਰਸਾਤ ਤਾਂ ਹੈ ਹੀ ਆ, ਪਰ ਜੇ ਇਹ ਘੱਗਰ ਵਾਲਾ ਕੋਈ ਬੰਨ ਟੁੱਟ ਜਾਣਾ ਫਿਰ ਵਾਧੂ ਨੁਕਸਾਨ ਹੋਣਾ।
ਹੁਣ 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 ਸਾਡੇ ਉਹ ਆ ਜੀ, ਹੁਣ ਇੱਧਰ ਜਿਹੜਾ ਇਹ ਜ- ਦੋਏ ਬੰਨਾਂ ਦੇ ਵਿਚਾਲੇ ਜ਼ਮੀਨ ਆ ਜੀ ਕਿਸਾਨਾਂ ਦੀ, ਉਹ ਸਾਰੀ ਫਸਲ ਡੁੱਬੀ ਹੋਈ, ਉੱਥੇ ਨੁਕਸਾਨ ਹੋ ਰਿਹਾ।
ਫਿਲਹਾਲ ਹੁਣ ਤੁਹਾਡੇ ਇਲਾਕੇ ਦੇ ਵਿੱਚ
ਕਾਮੀ ਵਗੈਰਾ ਜੀ ਤੇ ਊਂਟਸਰ ਵਗੈਰਾ ਜੀ, ਇੱਧਰ ਜ਼ਰੂਰ ਨੁਕਸਾਨ ਹੈ ਕਿਸਾਨਾਂ ਦਾ, ਬਹੁਤ ਜ਼ਿਆਦਾ ਨੁਕਸਾਨ।
ਸੋ ਅ, ਸੁਣ ਸਕਦੇ ਹੋ ਕਿ ਇਸ ਸਮੇਂ ਘੱਗਰ ਦੇ ਉੱਪਰ ਇਸ ਸਮੇਂ ਮੌਜੂਦ ਹੈ ਤੇ ਜਿਸ ਤਰ੍ਹਾਂ ਅ, ਸਥਾਨਕ ਲੋਕ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਆਪਣੀ ਤਿਆਰੀ ਕਰੀ ਹੋਈ ਹੈ, ਅਸੀਂ ਆਪਣੀ ਜੇਸੀਬੀਆਂ ਲਗਾਈਆਂ ਹੋਈਆਂ ਨੇ। ਅ, ਗੱਲਬਾਤ ਐਸਡੀਐਮ ਦੇ ਨਾਲ ਵੀ ਕਰਾਵਾਂਗੇ ਕਿ ਉਹਨਾਂ ਦੇ ਵੱਲੋਂ ਇਸ ਮੌਕੇ ਕੀ ਕਿਹਾ ਗਿਆ।
ਤਕਰੀਬਨ ਸਵੇਰੇ ਚਾਰ ਵਜੇ ਛੇ ਸੋਲਾਂ ਦੇ ਕਰੀਬ ਸੀਗਾ ਜਿਹੜਾ ਇਹਦਾ ਲੈਵਲ ਸੀਗਾ, ਗੇਜ ਦਾ ਲੈਵਲ ਸੀ। ਹੁਣ ਉਹ ਘਟ ਕੇ ਸਾਢੇ ਪੰਦਰਾਂ ਫੁੱਟ ਰਹਿ ਗਿਆ, ਪਰ ਨਾਲ ਆਪਣਾ ਜਿਹੜਾ ਪੱਚੀ ਤਰ੍ਹਾਂ ਹੈਗਾ ਉੱਥੇ ਕੁਝ ਲੈਵਲ ਵਧਿਆ ਹੈ, ਉੱਥੇ ਦਸ ਫੁੱਟ ਵਧਿਆ। ਪਰ ਅ, ਆਪਾਂ ਨੂੰ ਸੁਚੇਤ ਰਹਿਣ ਦੀ ਹਲੇ ਵੀ ਲੋੜ ਹੈਗੀ ਹੈ। ਘੱਗਰ ਦੇ ਇੱਥੇ ਵਿੱਚ ਬੂਟੀ ਆ ਰਹੀ ਹੈ, ਬੂਟੀ ਨੂੰ ਕੱਢਣ ਦੇ ਲਈ ਤੋਂ, ਅ, ਲਗਾਤਾਰ ਜੇਸੀਬੀ ਲੱਗੀ ਹੋਈ ਹੈ ਤੇ ਉਪਰਾਲੇ ਕੀਤੇ ਜਾ ਰਹੇ ਹੈ। ਮੈਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਲੋ- ਅ, ਘੱਗਰ ਦੇ ਦਰਿਆ ਦੇ ਨੇੜੇ ਨਾ ਜਾਣ ਤੇ ਅ, ਪਾਣੀ ਤੋਂ ਪਰਹੇਜ਼ ਕੀਤਾ ਜਾਵੇ। ਇੱਕ ਤੋਂ ਇੱਕ ਮਤਲਬ ਆਉਣ ਵਾਲੇ ਬਾਰਾਂ ਘੰਟਿਆਂ ਲਈ ਇਹਤਿਆਤ ਬਹੁਤ ਜ਼ਿਆਦਾ ਜ਼ਰੂਰੀ ਹੈ।
ਅ, ਸਰ, ਜਿਵੇਂ ਜੇਬੀਸੀ ਮਸ਼ੀਨ ਲੱਗੀ ਹੋਈ ਹੈ, ਕਿੰਨੇ ਟਾਈਮ ਦੇ ਵਿੱਚ ਸਰ ਇਹ ਉਮੀਦ ਹੈਗੀ ਹੈ ਇਹ ਗੁੱਟੀ ਸਾਫ਼ ਹੋ ਜੂਗੀ ਜੀ?
ਇੱਕ ਮਸ਼ੀਨ ਹੋਰ ਆਪਰੇਸ਼ਨਲ ਸੀਗੀ, ਉਹਨੂੰ ਹੁਣ ਉਹਦੀ ਡਾਇਰੈਕਸ਼ਨ ਚੇਂਜ ਕਰਕੇ ਅ, ਉਹਨੂੰ ਇਸੇ ਸਾਈਡ ਤੋਂ, ਜਿਸ ਸਾਈਡ ਤੇ ਆਪਾਂ ਖੜੇ, ਇਸ ਸਾਈਡ ਤੋਂ ਲਗਾਇਆ ਜਾ ਰਿਹਾ ਹੈ। ਅ, ਪੁਲ ਥੋੜਾ ਜਿਹਾ ਕਮਜ਼ੋਰ ਹੈ, ਉਹਦੇ ਵਿੱਚ ਇੱਕ ਸਲੈਬ ਡਾਊਨ ਵੀ ਹੈਗੀ ਹੈ, ਇਸ ਕਰਕੇ ਇਹਤਿਆਤ ਦੇ ਨਾਲ ਹੀ ਇਹ ਕੰਮ ਕੀਤਾ ਜਾ ਸਕਦਾ ਹੈ। ਅ, ਅ, ਇਹ ਸਾਨੂੰ ਉਮੀਦ ਹੈ ਕਿ ਸ਼ਾਮ ਤੱਕ ਐਕਚੁਅਲੀ ਇਹਦੇ ਤੋਂ ਕਾਫੀ ਰਿਲੀਫ ਮਿਲ ਜਾਏਗਾ ਆਪਾਂ ਨੂੰ।
ਅ, ਸਰ, ਜਿਵੇਂ ਹੁਣ day by day day by day ਤੇ ਟਾਈਮ ਟੂ ਟਾਈਮ ਇਹਦਾ ਰਿਲੀਫ ਮਿਲ ਰਿਹਾ, ਲੈਵਲ ਘਟ ਰਿਹਾ, ਕਿੰਨਾ ਟਾਈਮ ਤੱਕ ਮੈਨੂੰ ਉਮੀਦ ਹੈਗੀ ਹੈ ਵੀ ਲੈਵਲ ਕਾਫੀ ਘਟ ਜੂਗਾ ਜੀ?
ਅ, ਨਨਹੇੜੀ ਉਂਸਰ ਚ ਕੁਝ ਲੈਵਲ ਘਟ ਗਿਆ ਹੈ, ਅ, ਤਕਰੀਬਨ ਦੋ ਤੋਂ ਢਾਈ ਫੁੱਟ ਦੇ ਕਰੀਬ ਪਾਣੀ ਦਾ ਸਤਰ ਘਟਿਆ ਹੈਗਾ। ਆਪਾਂ ਨੂੰ ਇੱਥੇ ਸਰਾਲਾ ਹੈੱਡ ਤੇ ਐਕਚੁਅਲੀ ਉਮੀਦ ਹੈ ਕਿ ਆਉਣ ਵਾਲੇ ਛੇ ਤੋਂ ਅੱਠ ਘੰਟਿਆਂ ਦੇ ਵਿੱਚ ਦੋ ਤੋਂ ਤਿੰਨ ਫੁੱਟ ਦਾ ਰਿਲੀਫ ਮਿਲ ਜਾਏਗਾ।
ਮਤਲਬ ਅ, ਫਿਰ ਤਾਂ ਕਾਫੀ ਰਿਲੀਫ ਦੀ ਗੱਲ ਹੈਗੀ ਹੈ, ਰੈੱਡ ਲੈਵਲ ਦੇ ਤਾਂ ਨੇੜੇ ਨਹੀਂ ਹੈਗਾ ਪਾਣੀ ਜੀ?
ਡੇਂਜਰ ਲੈਵਲ ਸੋਲਾਂ ਹੁੰਦਾ ਹੈ ਜੀ, ਸੋਲਾਂ ਇਹਨੇ ਸਵੇਰੇ ਟੱਚ ਕੀਤਾ ਸੀਗਾ, ਸੋਲਾਂ ਪੁਆਇੰਟ ਦੋ ਦੇ ਕਰੀਬ ਇਹ ਗਿਆ ਸੀਗਾ ਤੇ ਪਰ ਅ, ਵਾਹਿਗੁਰੂ ਦੀ ਮਿਹਰ ਦੇ ਨਾਲ ਇਹ ਸਾਢੇ ਪੰਦਰਾਂ ਦੇ ਕਰੀਬ ਹੁਣ ਹੈਗਾ। ਪਿਛਲੇ ਦੋ ਘੰਟਿਆਂ ਤੋਂ ਸਾਢੇ ਪੰਦਰਾਂ ਚੱਲ ਰਿਹਾ। ਉਹਦਾ ਕਾਰਨ ਇਹ ਹੈ ਕਿ ਪੱਚੀ ਦਰਾ ਦੇ ਵਿੱਚ ਵੀ ਆਪਣੇ ਕੋਲ ਪਾਣੀ ਲਗਾਤਾਰ ਬਾਰਿਸ਼ ਹੋਣ ਕਾਰਨ ਉੱਥੇ ਵੀ ਹੈਗਾ, ਤਾਂ ਇਹਦਾ ਜਿਹੜਾ ਆਊਟਫਲੋ ਹੈਗਾ ਥੋੜਾ ਜਿਹਾ ਸਲੋ ਹੋ ਗਿਆ। ਆਉਣ ਵਾਲੇ ਅੱਠ ਛੇ ਤੋਂ ਅੱਠ ਘੰਟਿਆਂ ਦੇ ਵਿੱਚ ਆਪਾਂ ਨੂੰ ਕਾਫੀ ਰਾਹਤ ਮਿਲੇਗੀ।
ਪੱਚੀ ਦਾ।
ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਗੁਰਪ੍ਰੀਤ ਧੀਮਾਨ, KHABAR AASPAAS, Ghanaur.